ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਹਨਾ ਦੋਸਤੋ ਇਸ ਨੀਲੀ ਰਾਵੀ ਝੋਟੀ ਬਾਰੇ, ਤੇ ਤੁਸੀਂ ਦੇਖ ਲਿਓ ਬਹੁਤ ਸੋਹਣੀ ਸਿੰਗਾਂ ਵਾਲੀ, ਕੁੰਡੇ ਸਿੰਗ ਜਿਹੜੇ ਤੁਸੀਂ ਦੇਖਣ ਨੂੰ ਮਿਲਣਗੇ ਤੁਹਾਨੂੰ। ਤੇ ਇੱਕ ਸਾਰਿਆਂ ਨੂੰ ਵੱਡੀ ਗੱਲ ਹਨਾ, ਇਹ ਆਪਾਂ ਜੇ ਗੱਲ ਕਰੀਏ ਮੁਕਤਸਰ ਏਰੀਏ ਦੇ ਵਿੱਚੋਂ ਖਰੀਦੀ ਆ ਦੋਸਤੋ। ਦੱਸਿਓ ਕਮੈਂਟਾਂ ਦੇ ਵਿੱਚ ਕਿਵੇਂ ਲੱਗੀ ਤੁਹਾਨੂੰ। ਬਾਕੀ ਜਿਹੜੀ ਗੱਲ ਆ ਹਨਾ ਵੀ ਆ ਮੱਥਾ ਦੇਖੋਗੇ ਤੁਸੀਂ ਹਨਾ, ਮੱਥਾ ਇਹਦਾ ਬਹੁਤ ਜ਼ਿਆਦਾ ਵੱਡਾ, ਚੌੜੇ ਮੱਥੇ ਵਾਲੀ ਨੀਲੀ ਰਾਵੀ ਆ ਗਈ। ਚਾਰੇ ਪੈਰ ਇਹਦੇ ਜਿਹੜੀਆਂ ਆ ਗਈਆਂ, ਚਾਰੇ ਪੈਰ ਚਿੱਟੇ ਨੇ, ਮੱਥੇ ਦੇ ਵਿੱਚ ਬੱਲ ਦੇਖ ਲਓ ਦੋਸਤੋ, ਤੇ ਸਿੰਗ ਤੁਸੀਂ ਆਪ ਚੈੱਕ ਕਰ ਲਓ। ਡੇਢ ਸਾਲ ਉਮਰ ਹੈ ਇਹਦੀ ਸਾਰੀ, ਡੇਢ ਸਾਲ ਉਮਰ ਹੈ। ਤੇ ਬਾਕੀ ਤੁਸੀਂ ਆਹ ਦੇਖੋ ਹਨਾ, ਇਹਦੀ ਪਿੱਠ ਬਣਤਰ ਹੈ ਜਿਹੜੀ ਬਹੁਤ ਜ਼ਿਆਦਾ ਚੰਗੀ ਆ, ਵੀ ਜਿਹੜੀ ਆਪਾਂ ਕਹਿੰਦੇ ਨੇ ਹੁੰਦੇ ਪਿੱਠ ਦੀ ਚੜਾਈ ਹੈ ਨਾ ਜਿਹੜੀ ਬਹੁਤ ਚੰਗੀ ਹੈ, ਚੰਗੇ ਰਿਕਾਰਡ ਵਾਲੀ ਝੋਟੀ ਹੈਗੀ। ਮਾਂ ਦਾ ਦੁੱਧ ਵੀ ਬਹੁਤ ਸੋਹਣਾ ਚੰਗਾ ਦੁੱਧ ਸੀਗਾ ਦੋਸਤੋ। ਤੇ ਬਾਕੀ ਡੇਢ ਸਾਲ ਦੀ ਉਮਰ ਦੇ ਵਿੱਚ ਇੰਨੀ ਸਮੀ ਪਲੀ ਝੋਟੀ ਕੋਈ ਮਤਲਬ ਮੁਸ਼ਕਲ ਹੁੰਦੀ ਹੈਗੀ। ਆਪਾਂ ਨੂੰ ਜਿਹੜੀ ਭਾਲ ਸੀਗੀ ਨੀਲੀ ਰਾਵੀ ਦੀ। ਬਾਕੀ ਆਪਾਂ ਜੇ ਗੱਲ ਕਰੀਏ ਹਨਾ ਵੀ ਇਹਨੂੰ ਮੈਂ ਪ੍ਰੋਪਰ ਸਾਰੇ ਗੁਣਾਂ ਕੰਨੀਓਂ ਆਖ ਕੇ ਵੀ ਧੁੰਨ ਤੋਂ ਨੀਲੀ ਨਹੀਂ ਹੈਗੀ ਹਨਾ, ਧੁੰਨ ਕਾਲੀ ਆ। ਜੇ ਸੂਹ ਦੀ ਗੱਲ ਕਰੀਏ ਤੇ ਸੂਹ ਵੀ ਇਹਦੀ ਕਾਲੀ ਆ ਦੋਸਤੋ। ਬਾਕੀ ਪੂਛ ਪਾਛ ਜਿਹੜੀ ਆ ਗਈ ਉਹ ਚਿੱਟੀ ਹੈ, ਚਾਰੇ ਪੈਰ ਤੇ ਮੱਥੇ ਦੇ ਵਿੱਚ ਆ ਗਿਆ ਬੱਲ, ਨੀਲੀ ਰਾਵੀ ਵੀ ਕਹਿ ਸਕਦੇ ਤੇ ਆਪਾਂ ਬੱਲੀ ਵੀ ਕਹਿ ਸਕਦੇ ਆ। ਤੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਕਿਵੇਂ ਲੱਗੀ ਆ। ਥੋੜਾ ਜਿਹਾ ਉਪਰਾ ਕਰਦੀ ਆ ਪੈਰ ਜਿਹੜੇ ਮੈਂ ਜਿਵੇਂ ਆਖਾਂ ਹਨਾ, ਤੁਸੀਂ ਦੇਖ ਲਓ ਪੈਰ ਜਮਾ ਥੋੜੇ ਥੋੜੇ ਥਿੰਬਾਂ ਨੇ ਮੂਹਰਲੇ ਪੈਰਾਂ ਦੀਆਂ, ਉਹ ਚਿੱਟੀ ਆ ਗਈ। ਤੇ ਥਣਾਂ ਦੀ ਜਿਹੜੀ ਕੁਆਲਿਟੀ ਹੈ, ਥਣ ਵੀ ਚੰਗਾ ਹੈਗਾ। ਸਾਰਿਆਂ ਨੂੰ ਵੱਡੀ ਗੱਲ ਆ ਗਈ ਵੀ ਇਹ ਵੀਰ ਕਹਿੰਦੇ ਵੀ ਸਾਡੀ ਇਹ ਨਸਲ ਸੀਗੀ ਜਿਹੜੀ ਪਾਕਿਸਤਾਨ ਦੇ ਵਿੱਚ ਹੈ, ਜਿਹੜੀ ਉਹ ਸਾਡੇ ਪੁਰਾਣੀ ਚੱਲੀ ਆਉਂਦੀ ਹੈ, ਉਹ ਨਸਲ ਆ, ਚੰਗੇ ਦੁੱਧ ਰਿਕਾਰਡ ਵਾਲੀਆਂ ਝੋਟੀਆਂ ਹੀ ਪੈਦਾ ਹੁੰਦੀਆਂ। ਤੇ ਆਹ ਤੁਸੀਂ ਦੇਖ ਲਓ ਮੱਥਾ, ਜਿਹੜਾ ਮੱਥਾ ਬਹੁਤ ਸੋਹਣਾ, ਅੱਖ ਦੇਖ ਲਓ, ਅੱਖ ਵੀ ਬਹੁਤ ਚੰਗੀ ਆ। ਤੇ ਮੱਥੇ ਦੇ ਤੋਂ ਆਪਾਂ ਨੇੜੇ ਹੋ ਕੇ ਕੈਮਰਾ ਲਾ ਦੇ, ਦੇਖੋ ਕਿੱਡਾ ਵੱਡਾ ਮੱਥਾ ਦੋਸਤੋ। ਮੱਥੇ ਦੀ ਇਹ ਨੀਲੀ ਰਾਵੀ ਜਿਹੜੀਆਂ ਪਾਕਿਸਤਾਨ ਦੇ ਵਿੱਚ ਆਪਾਂ ਵੀਡੀਓ ਦੇਖਦੇ ਹਾਂ ਹਨਾ, ਤੇ ਇਹੋ ਜਿਹੀਆਂ ਨੀਲੀ ਰਾਵੀ ਉੱਥੇ ਵੱਡੇ ਵੱਡੇ ਲੇਵੇ ਵਾਲੀਆਂ ਤੁਹਾਨੂੰ ਦਿਖਾਈ ਦਿੰਦੀਆਂ ਹੁੰਦੀਆਂ ਨੇ, ਕਿਉਂਕਿ ਪਾਕਿਸਤਾਨ ਤੋਂ ਵੀ ਚੰਗੀਆਂ ਵੀਡੀਓ ਪੈਂਦੀਆਂ ਨੇ, ਦੇਖਦੇ ਹੀ ਰਹਿੰਦੇ ਹੈਗੇ। ਤੇ ਉਹੋ ਜਿਹੀਆਂ ਮਤਲਬ ਉਹਨਾਂ ਦੇ ਵਿੱਚ ਹੀ ਆ ਗਈ ਮੇਨ। ਆਹ ਥੱਲੋਂ ਦਿਖਾਉਣ ਦੀ ਕੋਸ਼ਿਸ਼ ਕਰੀਏ ਆਪਾਂ। ਹੁਣ ਤੁਸੀਂ ਦੇਖੋ ਪ੍ਰੋਪਰ ਕੱਦ ਕਾਠ ਵੇਟ ਕੰਨੀਓ ਬਹੁਤ ਜ਼ਿਆਦਾ ਚੰਗੀ, ਤੇ ਕਿਉਂਕਿ ਇਹ ਨਸਲ ਹੈ ਜਿਹੜੀ ਆਪਾਂ ਨੂੰ ਚੰਗੀ ਜੇ ਆਖੀਏ ਦੁੱਧ ਕੰਨੀਓ ਤਸੱਲੀ ਦਿੱਤੀ ਹੈ ਵੀ ਚੰਗੀ ਬਲੱਡ ਲਾਈਨ ਵਾਲੀ ਹੈਗੀ ਹੈਗੀ। ਮੈਨੂੰ ਬਹੁਤ ਚੰਗੀ ਲੱਗੀ ਆ। ਤੇ ਬਾਕੀ ਦੇਖਦੇ ਆ, ਆਹ ਦੇਖੋ ਕਿਹੋ ਜਿਹਾ ਰਿਕਾਰਡ ਰਹਿੰਦਾ। ਇਹ ਤੋਂ ਬਾਅਦ ਆਪਣੇ ਕੋਲੇ ਜਾ ਕੇ ਇਹਨੇ ਹਜੇ ਤਾਂ ਦੋ ਚਾਰ ਦਿਨਾਂ ਦੇ ਵਿੱਚ ਜੀ ਲਾਉਣਾ ਇਹਨੇ, ਘੱਟੋ ਘੱਟ ਪੰਜ ਸੱਤ ਦਿਨ ਤਾਂ ਪਸ਼ੂ ਜੀ ਨਹੀਂ ਲਾਉਂਦਾ। ਫਿਰ ਪ੍ਰੋਪਰ ਖੁਰਾਕ ਹੈ ਜਿਹੜੀ ਉਹ ਵੀ ਫਿਰ ਮਸਾਂ ਹੀ ਲੱਗਦਾ ਖਾਣ। ਤੇ ਇੱਥੋਂ ਦਿਖਾਉਣੇ ਆਪਾਂ ਥਣ ਥੁਣ ਵੀ ਬਹੁਤ ਚੰਗਾ ਕੱਢਣਾ।
ਥਣ ਵੀ ਚੰਗਾ। ਤੇ ਇਹ ਜੀ ਆਪਾਂ ਜਿਹੜੀ ਹੈਗੀ ਅੱਜ ਖਰੀਦੀ ਆ ਦੋਸਤੋ, ਤੁਹਾਨੂੰ ਕਿਵੇਂ ਲੱਗੀ ਹਨਾ ਆਪਣੀ ਖਰੀਦ, ਤੇ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਰੱਬ ਸੁੱਖ ਰੱਖੇ ਵੀ ਅੱਗੇ ਆਪਾਂ ਇਹਦੇ ਤੋਂ ਚੰਗਾ ਦੁੱਧ ਕੱਢਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਵੀ ਦੋਸਤੋ, ਹੈ ਮੈਂ ਕਿਹਾ ਚਲੋ ਦੋਸਤਾਂ ਨੂੰ ਦਿਖਾ ਦਈਏ ਜਿਹੜੀ ਆਪਾਂ ਇਹ ਝੋਟੀ ਜਿਹੜੀ ਅਫਸਰ ਡੇਢ ਸਾਲ ਦੀ ਉਮਰ ਦੇ ਵਿੱਚ ਜਿਹੜੀ ਇਹ ਖਰੀਦੀ ਆਪਾਂ। ਠੀਕ ਆ ਦੋਸਤੋ, ਹੈ ਧੰਨਵਾਦ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਠੀਕ ਆ।